Ciao a tutti, bentornati sul mio canale, si chiama Italian with Kulwinder. Spero che siete benissimi. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ YouTube channel Italian with Kulwinder ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ ਇੱਕ ਸ਼ਬਦ ਜਿਹੜਾ ਕਿ ਬਹੁਤ ਜ਼ਿਆਦਾ ਯੂਜ਼ ਹੁੰਦਾ, caspita। ਓਕੇ, caspita ਇਹਦਾ ਕੀ ਮਤਲਬ ਹੁੰਦਾ ਤੇ ਅਸੀਂ ਇਸ ਦੀ ਵਰਤੋਂ ਆਪਣੀ ਗੱਲਬਾਤ ਦੌਰਾਨ ਕਿਸ ਤਰੀਕੇ ਨਾਲ ਕਰ ਸਕਦੇ ਹਾਂ। ਅੱਜ ਦੀ ਵੀਡੀਓ ਉਸ ਰਿਲੇਟਡ ਹੀ ਹੋਣ ਜਾ ਰਹੀ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ ਤੇ ਇੱਕ ਕਮੈਂਟ ਕਰਨਾ ਤਾਂ ਬਿਲਕੁਲ ਨਾ ਭੁੱਲਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਿਉਂਕਿ ਮੈਂ ਇਹੋ ਜਿਹੀ ਵੀਡੀਓਜ਼ ਪਾਉਂਦੀ ਰਹਿੰਦੀ ਹਾਂ ਤੇ ਤੁਸੀਂ ਸਿੱਖ ਸਕਦੇ ਹੋ। ਆਜੋ ਜੀ, ਕਰ ਲੈਂਦੇ ਹਾਂ ਅੱਜ ਦੀ video start. Caspita, non me lo aspettavo। ਮੈਨੂੰ ਇਸ ਦੀ ਉਮੀਦ ਨਹੀਂ ਸੀ। ਪਰ ਜਿਹੜਾ ਸ਼ਬਦ ਹੈ caspita, ਇਹਦਾ ਕੀ ਮਤਲਬ ਹੈ, ਇਹ ਤੁਹਾਨੂੰ ਮੈਂ ਲਾਸਟ 'ਚ ਦੱਸਾਂਗੀ। ਪਹਿਲਾਂ ਆਪਾਂ ਸਾਰੇ ਸੈਂਟੈਂਸਸ ਪੜ੍ਹ ਲੈਂਦੇ ਹਾਂ। ਜੇ ਤੁਹਾਨੂੰ ਵੀਡੀਓ ਪਸੰਦ ਆਵੇ, ਪਲੀਜ਼ ਲਾਈਕ ਕਰਨਾ ਨਾ ਭੁੱਲਣਾ। ਅਗਲਾ ਸੈਂਟੈਂਸ ਪੜ੍ਹਦੇ ਹਾਂ ਕਿ caspita stai facendo। Stai facendo ਦਾ ਮੀਨਿੰਗ ਹੁੰਦਾ ਤੁਸੀਂ ਕੀ ਕਰ ਰਹੇ ਹੋ। Che caspita ਕਿਸ ਸੈਂਸ 'ਚ ਯੂਜ਼ ਹੋਇਆ, ਵੀਡੀਓ ਦੇ ਲਾਸਟ 'ਚ ਤੁਹਾਨੂੰ ਪਤਾ ਲੱਗੇਗਾ। ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਇਹ ਜਿਹੜੇ ਦੋਨੋਂ ਸ਼ਬਦ ਨੇ, ਬੋਲਣ ਵਾਲੀ ਭਾਸ਼ਾ ਵਿੱਚ ਬਹੁਤ ਵਰਤੇ ਜਾਂਦੇ ਆ, ਤੁਸੀਂ ਬਹੁਤ ਵਾਰੀ ਸੁਣਿਆ ਹੋਣਾ। ਜਿਵੇਂ ਕਿ ਨੈਕਸਟ ਐਗਜ਼ਾਮਪਲ ਹੈਗੀ ਆ, caspita sei davvero veloce। ਤੁਸੀਂ ਸੱਚਮੁੱਚ ਤੇਜ਼ ਹੋ। Sei davvero veloce ਦਾ ਮੀਨਿੰਗ ਆ ਤੁਸੀਂ ਸੱਚਮੁੱਚ ਤੇਜ਼ ਹੋ। ਪਰ caspita ਦਾ ਕੀ ਮਤਲਬ ਆ? ਇਸ ਸ਼ਬਦ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਆ, ਮੈਂ ਤੁਹਾਨੂੰ ਜ਼ਰੂਰ ਦੱਸਾਂਗੀ। ਉਸ ਤੋਂ ਪਹਿਲਾਂ ਆਪਾਂ ਇੱਕ ਹੋਰ ਸੈਂਟੈਂਸ ਪੜ੍ਹ ਲੈਂਦੇ ਹਾਂ ਕਿ caspita è successo qui। ਇੱਥੇ ਕੀ ਹੋਇਆ? È successo qui ਦਾ ਮਤਲਬ ਹੁੰਦਾ ਕੀ ਹੋਇਆ। Qui ਦਾ ਮਤਲਬ ਇੱਥੇ। Caspita ਤੇ che caspita ਨੂੰ ਦੋ ਸੈਂਸਸ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਕਿਹੜੀ ਕਿਹੜੀ ਸੈਂਸ ਦੇ ਵਿੱਚ, ਉਸ ਨੂੰ ਜਾਣਨ ਤੋਂ ਪਹਿਲਾਂ ਆਪਾਂ ਇੱਕ ਹੋਰ ਫਰਾਜ਼ੇ ਪੜ੍ਹ ਲੈਂਦੇ ਹਾਂ। Caspita è una grande affare। È una grande affare ਦਾ ਮਤਲਬ ਹੁੰਦਾ ਇਹ ਬਹੁਤ ਵਧੀਆ ਡੀਲ ਹੈ। ਤੇ ਹੁਣ ਤੁਸੀਂ ਮੇਰੀ ਟੋਨ ਚੈੱਕ ਕਰ ਸਕਦੇ ਹੋ ਕਿ ਮੈਂ caspita ਕਿਵੇਂ ਪੜ੍ਹ ਰਹੀ ਹਾਂ। ਕੁਝ ਕੁ ਸੈਂਟੈਂਸ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਪੜ੍ਹ ਰਹੀ ਹਾਂ, ਕੁਝ ਦੇ ਵਿੱਚ ਮੈਂ ਥੋੜ੍ਹੇ ਗੁੱਸੇ ਨਾਲ ਬੋਲ ਰਹੀ ਹਾਂ। Cosa vuol dire, ਇਸ ਦਾ ਕੀ ਮਤਲਬ ਹੈ, ਯਾਨੀ ਕਿ ਇਹਨਾਂ ਸ਼ਬਦਾਂ ਦਾ ਕੀ ਮੀਨਿੰਗ ਹੈ, ਦੇਖ ਲੈਂਦੇ ਹਾਂ ਤੇ ਅਸੀਂ ਇਹਨਾਂ ਨੂੰ ਯੂਜ਼ ਕਿੱਦਾਂ ਕਰ ਸਕਦੇ ਹਾਂ। Come possiamo usare queste espressioni?
Vediamo insieme. Caspita e che caspita hanno significati simili. ਕਹਿਣ ਦਾ ਭਾਵ ਇਹਨਾਂ ਦੋਨਾਂ ਸ਼ਬਦਾਂ ਦਾ ਮੀਨਿੰਗ ਸੇਮ ਹੁੰਦਾ ਆ, caspita ਅਤੇ che caspita ਦਾ। ਪਰ ਜਿਹੜਾ ma che caspita è più esclamativo। Esclamativo ਦਾ ਮਤਲਬ ਕੀ ਹੁੰਦਾ ਕਿ ਜਿਹੜਾ che caspita ਹੈ, ਉਹ ਸ਼ਬਦ ਕੀ ਹੁੰਦਾ ਕਿ ਉਹ ਜ਼ਿਆਦਾ ਖੁਸ਼ੀ ਪ੍ਰਗਟ ਕਰਦਾ ਹੈ ਜਾਂ ਜ਼ਿਆਦਾ ਨਿਰਾਸ਼ਾ ਪ੍ਰਗਟ ਕਰਦਾ ਆ, ਠੀਕ ਹੈ। ਇਹ ਦੋਨੋਂ ਸ਼ਬਦ ਜਾਂ ਤਾਂ ਹੈਰਾਨੀ ਨੂੰ ਪ੍ਰਗਟ ਕਰਨ ਲਈ ਵਰਤੇ ਜਾਂਦੇ ਆ ਜਾਂ ਫਿਰ ਨਿਰਾਸ਼ਾ ਨੂੰ। Può esprimere maggiore sorpresa o frustrazione, ਯਾਨੀ ਕਿ ਤੁਹਾਡੀ ਜਿਹੜੀ ਗੁੱਸਾ ਹੈ ਉਹਨੂੰ ਪ੍ਰਗਟ ਕਰਨ ਲਈ ਵੀ ਤੁਸੀਂ caspita ਵਰਤ ਸਕਦੇ ਹੋ ਅਤੇ ਆਪਣੀ ਖੁਸ਼ੀ ਦੱਸਣ ਲਈ ਵੀ। ਪਰ ਇਹ ਹੁਣ ਸੈਂਟੈਂਸ 'ਤੇ ਡਿਪੈਂਡ ਕਰਦਾ ਕਿ ਕਦੋਂ ਇਹਦਾ ਮੀਨਿੰਗ ਖੁਸ਼ੀ ਵਾਲਾ ਨਿਕਲੇਗਾ, ਕਦੋਂ ਇਹਦਾ ਮੀਨਿੰਗ ਗੁੱਸੇ ਵਾਲਾ ਨਿਕਲਣਾ ਹੈ। Per esempio, caspita, che bel regalo mi hai fatto। ਵਾਹ, ਤੁਸੀਂ ਮੈਨੂੰ ਕਿੰਨਾ ਸੋਹਣਾ ਤੋਹਫਾ ਦਿੱਤਾ। ਹੁਣ ਇਸ ਸੈਂਟੈਂਸ ਦੇ ਵਿੱਚ caspita ਦਾ ਮਤਲਬ ਨਿਕਲਦਾ ਵਾਹ, ਖੁਸ਼ੀ ਵਾਲਾ, ਕਿਉਂਕਿ ਤੁਹਾਨੂੰ ਗਿਫਟ ਮਿਲਿਆ। ਨੈਕਸਟ ਦੇਖੋ, Caspita, sei arrivato in anticipo। ਵਾਹ, ਤੁਸੀਂ ਜਲਦੀ ਆ ਗਏ। ਅਗਲੇ ਸੈਂਟੈਂਸ 'ਤੇ ਡਿਪੈਂਡ ਕਰਦਾ caspita ਦਾ ਮੀਨਿੰਗ। ਹੁਣ ਇੱਥੇ ਵੀ caspita ਦਾ ਮੀਨਿੰਗ ਹੈ ਜਿਹੜਾ ਉਹ ਖੁਸ਼ੀ ਵਾਲਾ ਆ, ਵਾਹ ਕਹਿ ਕੇ ਕਿਹਾ ਕਿ ਤੁਸੀਂ ਅਗਲੇ ਨੂੰ ਐਪਰੀਸ਼ੀਏਟ ਕੀਤਾ ਆ। ਨੈਕਸਟ ਦੇਖੋ, Caspita, che vista spettacolare। Che vista spettacolare, spettacolare, double T ਦੀ ਆਵਾਜ਼ ਕੱਢਣੀ ਆ। ਵਾਹ, ਕਿੰਨਾ ਸ਼ਾਨਦਾਰ ਨਜ਼ਾਰਾ ਹੈ ਜਾਂ ਦ੍ਰਿਸ਼ ਆ। ਨੈਕਸਟ ਸੈਂਟੈਂਸ ਦੇਖੋ, Caspita, hai già finito il libro। ਵਾਹ, ਤੁਸੀਂ ਕਿਤਾਬ ਪਹਿਲਾਂ ਹੀ ਪੂਰੀ ਕਰ ਲਈ। ਮਤਲਬ ਤੁਸੀਂ ਖੁਸ਼ੀ ਨਾਲ caspita ਕਹਿ ਰਹੇ ਹੋ ਅਤੇ ਤੁਸੀਂ ਅਗਲੇ ਨੂੰ ਐਪਰੀਸ਼ੀਏਟ ਕਰ ਰਹੇ ਹੋ ਕਿ ਹਾਂ, ਤੂੰ ਤਾਂ ਪੂਰੀ ਵੀ ਕਰ ਲਈ, ਬੱਲੇ, ਬਹੁਤ ਕਮਾਲ ਦੀ ਗੱਲ ਹੈ, ਹੈ ਨਾ, ਵੀ ਤੁਸੀਂ ਬਹੁਤ ਛੇਤੀ ਕਿਤਾਬ ਪੜ੍ਹ ਲਈ। ਇਸ ਸੈਂਟੈਂਸ ਦੇ ਵਿੱਚ caspita ਦਾ ਮਤਲਬ ਖੁਸ਼ੀ ਵਾਲਾ ਹੈ, ਯਾਨੀ ਕਿ ਸਰਪ੍ਰਾਈਜ਼ ਹੋਏ ਹੋ ਤੁਸੀਂ, ਹੈਰਾਨੀ ਵਾਲਾ ਹੈ। ਹੁਣ ਨੈਕਸਟ ਦੇਖੋ, che caspita। Che caspita ਦਾ ਮੀਨਿੰਗ ਕੀ ਨਿਕਲ ਸਕਦਾ? Che caspita, perché non riesco a trovare le chiavi? ਕੀ ਗੱਲ ਆ ਜਾਂ ਕੀ ਆ, ਮੈਨੂੰ ਚਾਬੀਆਂ ਕਿਉਂ ਨਹੀਂ ਮਿਲ ਰਹੀਆਂ? ਆਪਾਂ ਇਸ ਸੈਂਸ ਦੇ ਵਿੱਚ ਬੋਲਦੇ ਹਾਂ ਨਾ ਨਿਰਾਸ਼ ਹੋ ਕੇ। ਕਈ ਵਾਰੀ ਸੈਂਟੈਂਸ ਟੂ ਸੈਂਟੈਂਸ ਡਿਪੈਂਡ ਕਰਦਾ ਇਸ ਸ਼ਬਦ ਦਾ ਮੀਨਿੰਗ। Che caspita ਨਾਲ ਜਿਹੜਾ ਕੀ ਆ, ਥੋੜ੍ਹਾ ਜਿਹਾ ਆਪਣਾ ਗੁੱਸਾ ਜਾਂ ਖੁਸ਼ੀ ਆ ਜਿਹੜਾ ਜ਼ਿਆਦਾ ਸ਼ੋਅ ਹੁੰਦੀ ਆ caspita ਦੀ ਬਜਾਏ। ਨੈਕਸਟ ਸੈਂਟੈਂਸ ਦੇਖੋ, Che caspita, ho dimenticato l'appuntamento। ਕੀ ਆ, ਮੈਂ ਅਪੁਆਇੰਟਮੈਂਟ ਭੁੱਲ ਗਈ ਜਾਂ ਮੈਂ ਅਪੁਆਇੰਟਮੈਂਟ ਭੁੱਲ ਗਿਆ। ਨਿਰਾਸ਼ਾ ਜ਼ਾਹਿਰ ਕਰਨ ਲਈ ਤੁਸੀਂ che caspita ਜਾਂ caspita ਵੀ ਕਹਿ ਸਕਦੇ ਹੋ ਇਕੱਲਾ।
Che caspita, sta piovendo di nuovo। ਕੀ ਹੈ, ਫਿਰ ਬਾਰਿਸ਼ ਹੋਣ ਲੱਗ ਗਈ, ਫਿਰ ਮੀਂਹ ਪੈਣ ਲੱਗ ਗਿਆ। ਜਿਵੇਂ ਕਿ ਆਪਾਂ ਕੀ ਹੈ ਕਹਿਣ ਲਈ caspita, che caspita ਦੋਨੋਂ ਵਰਤ ਸਕਦੇ ਹਾਂ। ਜੇ ਕੇ ਲੱਗ ਜਾਂਦਾ, ਉਹਦੇ ਨਾਲ ਨਿਰਾਸ਼ਾ ਜਾਂ ਖੁਸ਼ੀ ਥੋੜ੍ਹੀ ਜਿਹੀ ਜ਼ਿਆਦਾ ਜ਼ਾਹਿਰ ਹੁੰਦੀ ਹੈ। ਨੈਕਸਟ ਦੇਖੋ, Che caspita, il computer si è bloccato। ਕੀ ਹੈ, ਕੰਪਿਊਟਰ ਕਰੈਸ਼ ਹੋ ਗਿਆ ਜਾਂ ਬਲੌਕ ਹੋ ਗਿਆ। ਇੱਥੇ caspita ਦਾ ਮਤਲਬ ਨਿਕਲਦਾ ਨਿਰਾਸ਼ਾ ਵਾਲਾ। I hope ਤੁਹਾਨੂੰ ਸਮਝ ਆ ਰਹੀ ਹੈ। ਜੇ ਸਮਝ ਆ ਰਹੀ ਹੈ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ। ਨੈਕਸਟ ਸੈਂਟੈਂਸ ਦੇਖਦੇ ਹਾਂ। Che caspita, non capisco questo esercizio। ਕੀ ਹੈ, ਮੈਨੂੰ ਇਹ ਸਮਝ ਹੀ ਨਹੀਂ ਆਉਂਦਾ, ਕੀ ਐਕਸਰਸਾਈਜ਼ ਹੈ, ਮੈਨੂੰ ਸਮਝ ਨਹੀਂ ਆ ਰਹੀ ਹੈ ਨਾ। ਇੱਥੇ caspita ਦਾ ਮਤਲਬ ਹੈ ਨਿਰਾਸ਼ਾਜਨਕ। ਹੁਣ ਵਾਰੀ ਤੁਹਾਡੀ ਆ, tocca a te, ਤੁਸੀਂ ਇਸ ਸੈਂਟੈਂਸ ਨੂੰ ਟਰਾਂਸਲੇਟ ਕਰਕੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਣਾ। ਵਾਹ, ਕਿੰਨੀ ਵਧੀਆ ਸਮਝਾਇਆ। ਜਿਵੇਂ ਕਿ ਤੁਸੀਂ ਮੈਨੂੰ ਕਹਿਣਾ ਹੋਵੇ, ਵਾਹ, ਤੁਸੀਂ ਕਿੰਨਾ ਵਧੀਆ ਸਮਝਾਇਆ, ਧੰਨਵਾਦ, ਇੰਨੀ ਕਲੀਅਰ ਐਕਸਪਲੇਨੇਸ਼ਨ ਦੇ ਲਈ ਧੰਨਵਾਦ। ਜੇ ਤੁਸੀਂ ਵਿਆਖਿਆ ਦਾ ਉਹ ਕਰਨਾ ਚਾਹੋਗੇ ਤਾਂ ਉਹਨੂੰ spiegazione ਕਹਿੰਦੇ ਆ। Grazie a tutti। ਜੇ ਤੁਹਾਨੂੰ ਵੀਡੀਓ ਪਸੰਦ ਆਈ, please like, share and subscribe my channel। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਵੀ ਕਰ ਦੇਣਾ ਤੇ ਲਾਈਕ ਵਾਲਾ ਬਟਨ ਦਬਾਉਣਾ ਨਾ ਭੁੱਲਣਾ, ਕਿਉਂਕਿ ਇਹੋ ਜਿਹੀ ਵੀਡੀਓ ਮੈਂ ਲੈ ਕੇ ਆਉਂਦੀ ਰਹਿੰਦੀ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।